Audio Jungle.
Sir, ਕੀ ਮਾਮਲਾ ਸਾਰਾ ਚੋਰੀ ਦਾ?
ਇਹ ਸਵੇਰੇ ਸਾਨੂੰ ਪਤਾ ਲੱਗਾ ਆ ਜਦੋਂ ਮੁੰਡੇ ਆਏ ਤੇ ਜਿੰਦੇ ਭੰਨੇ ਪਏ ਸੀ ਸਾਰੇ।
ਜੀ।
ਅਸੀਂ ਪਿਛਲੇ ਪਾਸੇ ਚੈੱਕ ਕੀਤਾ ਤੇ ਪਿੱਛੇ ਵੀ ਪੰਜ ਦੇ ਪੰਜੇ ਕਮਰੇ ਦੇ ਜਿੰਦੇ ਸਾਰੇ ਭੰਨੇ ਪਏ ਆ।
ਅੱਛਾ।
ਇਹਦੇ ਵਿੱਚੋਂ ਤਕਰੀਬਨ ਪੱਚੀ ਛੱਬੀ ਬੰਡਲ ਪੀਵੀਸੀ ਦੇ, ਜਿਹੜੀ ਆਮ ਘਰਾਂ ਨੂੰ ਬਿਜਲੀ ਦੇਣ ਨੂੰ ਆਪਾਂ ਵਰਤਦੇ ਹਾਂ, ਤੇ ਤਕਰੀਬਨ ਦੋ ਹਜ਼ਾਰ ਤੋਂ ਜ਼ਿਆਦਾ, ਦੋ ਤਿੰਨ ਹਜ਼ਾਰ ਮੀਟਰ ਕੰਡਕਟਰ ਜਿਹੜਾ ਜਿਹੜੀ ਆ ਬਾਹਰ ਤਾਰਾਂ ਪਈਆਂ ਹੁੰਦੀਆਂ ਲੋਹੇ ਦੀਆਂ, ਇਹ ਸਾਰਾ ਕੁਝ ਚੋਰੀ ਹੋਇਆ ਪਿਆ।
ਜੀ।
ਵਿੱਚ ਹੋਰ ਲੋਹੇ ਦਾ ਸਮਾਨ ਬਹੁਤ ਸਾਰਾ।
ਤੁਸੀਂ ਸਰ ਤੁਹਾਨੂੰ ਜਦੋਂ ਸਵੇਰੇ ਆਏ, ਤੁਹਾਨੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਚੋਰੀ ਹੋ ਗਈ ਇੱਥੇ?
ਇੱਥੇ ਮੁੰਡਾ ਦ- ਕਮਰਾ ਖੋਲ੍ਹਣ ਆਇਆ, ਉਹ ਜਦ ਦੇਖਿਆ ਤਾਂ ਇੱਥੇ ਜਿੰਦਾ ਭੰਨਿਆ ਸੀ।
ਕਿੰਨੇ ਕੁ ਜਿੰਦੇ ਭੰਨੇ ਗਏ ਜੀ?
ਪੰਜ ਪੰਜ ਤੋਂ ਛੇ ਜਿੰਦੇ ਭੰਨੇ ਗਏ।
ਸੋ ਕਿਸ ਕਿਸ ਤਰ੍ਹਾਂ ਦਾ ਕੋਈ ਅ, ਸਮਾਨ ਜਿਹੜਾ ਚੋਰੀ ਹੋਇਆ ਹੈਗਾ ਜਾਂ ਨੁਕਸਾਨਿਆ ਗਿਆ?
ਤਕਰੀਬਨ ਪੀਵੀਸੀ ਹੈ ਜ਼ਿਆਦਾ।
ਅਜੇ ਜਾਂਚ ਕਰਨੀ ਬਾਕੀ ਆ ਵੀ ਕੀ ਕੀ ਚੋਰੀ ਹੋਇਆ ਜਾਂ ਅਜੇ ਜਾਂ clear ਹੋ ਗਿਆ?
ਹਾਂ, ਹਜੇ ਇੱਕ ਜਈ ਦਾ ਡਿਟੇਲਿੰਗ ਲੈਣੀ ਰਹਿੰਦੀ, ਇੱਕ ਤੋਂ ਤਾਂ ਆ ਗਈ ਹੈ।
ਮਤਲਬ ਪ੍ਰੋਪਰ ਡਿਟੇਲ ਅਜੇ ਨਹੀਂ ਲਈ ਗਈ।
ਦੂਜੀ ਡਿਟੇਲ ਹੁਣ ਆਉਂਦੀ ਆ ਤਾਂ ਫਿਰ ਉਸ ਤੋਂ ਬਾਅਦ ਅਸੀਂ ਇੰਟੀਮੇਸ਼ਨ ਦਿੰਨੇ ਆ ਕਿ ਥਾਣੇ ਨੂੰ ਵੀ ਤੇ ਆਪਣੇ ਉੱਚ ਅਧਿਕਾਰੀਆਂ ਨੂੰ।
ਜੀ, ਤੁਸੀਂ ਅਜੇ ਕੋਈ ਲਿਖਤੀ ਦਰਖਾਸਤ ਨਹੀਂ ਦਿੱਤੀ?
ਨਹੀਂ, ਹਜੇ ਡਿਟੇਲ ਹੀ ਬਣਾ ਰਹੇ ਹਾਂ।
ਸਰ, ਕੀ ਕਦੀ ਇਦਾਂ ਦੀ ਚੋਰੀ ਪਹਿਲਾਂ ਵੀ ਹੋਈ ਹੈ?
ਪਹਿਲਾਂ ਇੱਥੇ ਮੈਨੂੰ ਤਾਂ ਇਹਨੂੰ ਥੋੜਾ ਚਿਰ ਹੋਇਆ, ਪਰ ਇੱਥੇ ਪਤਾ ਲੱਗਾ ਵੀ ਘੱਟੋ ਘੱਟ ਤਿੰਨ ਵਾਰੀ ਚੋਰੀ ਹੋ ਚੁੱਕੀ ਹੈ ਇੱਥੇ ਇਸ ਤਰ੍ਹਾਂ ਦੀ।
ਤੁਸੀਂ ਬਤੌਰੇ ਕੀ- ਕਿਵੇਂ ਸੇਵਾ ਨਿਭਾ ਰਹੇ ਇੱਥੇ?
ਹਾਂਜੀ।
ਤੁਸੀਂ ਬਤੌਰੇ ਐਸਡੀਓ ਸੇਵਾ ਨਿਭਾ ਰਹੇ ਹੋ?
ਹਾਂਜੀ, ਹਾਂਜੀ।
ਸੋ ਕਿਸੇ ਦਾ ਸ਼ੱਕ ਵਗੈਰਾ ਹੈ ਆਪਾਂ ਨੂੰ ਕੋਈ?
ਨਹੀਂ, ਇਸ ਵੇਲੇ ਤਾਂ ਫਿਲਹਾਲ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਜਦੋਂ ਅਸੀਂ ਪਿੱਛੇ ਕਮਰੇ ਚੈੱਕ ਕਰ ਰਹੇ ਸੀ ਨਾ, ਤਾਂ ਕਮਰਿਆਂ ਦੇ ਬੈਕ ਸਾਈਡ ਤੇ ਆਹ ਸਾਨੂੰ ਡਰਾਈਵਿੰਗ ਲਾਇਸੈਂਸ ਮਿਲਿਆ ਆ।
ਜੀ। ਜੀ।
ਬਿਲਕੁਲ ਅ, ਕਮਰੇ ਦੇ ਪਿੱਛੇ ਦੀਵਾਰ ਟੁੱਟੀ ਹੋ ਆ, ਉਹਦੇ ਨਾਲ ਬਿਲਕੁਲ ਆ ਡਰਾਈਵਿੰਗ ਲਾਇਸੈਂਸ ਪਿਆ।
ਸਰ, ਕਿੱਥੋਂ ਦਾ ਲਾਇਸੈਂਸ ਹੈ?
ਇਹ ਡਰਾਈਵਿੰਗ ਲਾਇਸੈਂਸ ਅਭੇ ਰਾਜ ਯਾਦਵ ਦੇ ਨਾਂ ਤੇ ਆ ਤੇ ਯੂਪੀ ਦਾ ਆ। ਇਹ ਹੁਣ ਇਹਦੇ ਬਾਰੇ ਥਾਣੇ ਨੂੰ ਇਹ ਬਿਲਕੁਲ ਜਿੱਥੇ ਸਾਡੇ ਚੋਰੀ ਹੋਈ ਉਹਦੇ ਬੈਕ ਸਾਈਡ ਤੇ, ਖੇਤ ਦੇ ਵਿੱਚ।
ਕਿੱਥੋਂ ਮਿਲਿਆ ਸਰ ਤੁਹਾਨੂੰ ਇਹ? ਥੋੜਾ ਕਲੋਜ਼ ਕਰਕੇ ਦਿਖਾਉਂਗੇ ਯਾਰ? ਸਰ, ਤੁਹਾਡੇ ਡਿਪਾਰਟਮੈਂਟ ਦੀ ਕਿਸੇ ਪਹਿਚਾਣ ਵਿੱਚ ਨਹੀਂ ਆਇਆ ਇਹ ਬੰਦਾ?
ਨਹੀਂ ਨਹੀਂ, ਸਾਡੇ ਅਸੀਂ ਆਲੇ ਦੁਆਲੇ ਪਿੰਡ ਤੋਂ ਵੀ ਪਤਾ ਕਰ ਲਿਆ, ਚਹੇੜੂ ਪਿੰਡ ਦੇ ਵਸਨੀਕ ਸਾਡੇ ਨਾਲ ਆਏ ਸੀ।
ਇਹ I card ਜਿਹੜਾ ਹੈਗਾ, ਸੌਰੀ, ਲਾਇਸੈਂਸ ਹੈਗਾ ਵਾ, ਇੱਥੇ ਮਿਲਿਆ। ਇੱਥੇ ਕੀ ਕਾਰਨ ਹੋ ਸਕਦਾ ਕਿ ਲਾਇਸੈਂਸ ਇੱਥੇ ਬੰਦਾ ਇੱਥੇ?
ਪਤਾ ਨਹੀਂ, ਕੋਈ ਸ਼ੱਕ ਦੀ ਸੰਭਾਵਨਾ ਤਾਂ ਬਣਦੀ ਹੈ ਇੱਥੇ, ਕਿਉਂਕਿ ਬਾਹਰ ਸੜਕ ਤੇ ਕਿਸੇ ਦਾ ਡਰਾਈਵਿੰਗ ਲਾਇਸੈਂਸ ਡਿੱਗੇ ਤਾਂ ਮੰਨ ਸਕਦੇ ਹਾਂ ਤੇ ਭੁਲੇਖੇ ਨਾਲ ਡਿੱਗ ਪਿਆ ਹੋਊਗਾ। ਖੇਤਾਂ ਦੇ ਵਿੱਚ ਇੱਥੇ ਆ ਕੇ ਕੰਧ ਦੇ ਨਾਲ ਬਿਲਕੁਲ ਕੀ ਕਰਦਾ, ਇਹਦੇ ਬਾਰੇ ਨਹੀਂ ਪਤਾ।
ਜੀ।
ਹੋ ਸਕਦਾ ਇਹ ਕਿਸੇ ਸ਼ੱਕੀ ਵਿਅਕਤੀ ਦਾ ਹੋ ਸਕਦਾ।
ਸੋ ਰਾਤ ਨੂੰ ਦੇ ਸਮੇਂ ਸਰ ਇੱਥੇ ਤੁਹਾਡਾ ਕੋਈ ਗਾਰਡ ਵਗੈਰਾ ਨਹੀਂ ਹੁੰਦਾ? ਸੁਰੱਖਿਆ ਸੁਰੱਖਿਆ ਕਰਮਚਾਰੀ ਸਰਕਾਰੀ ਕੋਈ ਕਰਮਚਾਰੀ ਇੱਥੇ ਰਾਤ ਦਾ ਨਹੀਂ ਹੋਇਆ।
ਨਹੀਂ, ਚੌਂਕੀਦਾਰ ਸਾਡੇ ਮਹਿਕਮੇ ਕੋਲ ਕੋਈ ਹੈ ਨਹੀਂ। ਕੋਈ ਕਰਮਚਾਰੀ ਹਾਂਜੀ।
ਸੋ ਕੀ ਮੰਗ ਕਰਦੇ ਆ ਪ੍ਰਸ਼ਾਸਨ?
ਇਹੀ ਆ ਵੀ ਜਲਦ ਤੋਂ ਜਲਦ ਚੋਰ ਫੜੇ ਜਾਣ ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ ਹੈ, ਕਾਂਡ ਕੀਤਾ ਹੈ, ਠੀਕ ਹੈ ਨਾ?
ਜੀ।
ਸਾਡਾ ਕਾਫੀ ਨੁਕਸਾਨ ਹੋਇਆ ਹੈ, ਨੁਕਸਾਨ ਦੀ ਭਰਪਾਈ ਹੁਣ ਕਿੱਦਾਂ ਕਰਨੀ ਦੇਖਣੀ ਪੈਣੀ।
ਸਰ, ਜਿਹੜੇ ਤੁਹਾਡੇ ਬਿਜਲੀ ਵਿਭਾਗ ਦੇ ਉੱਚ ਅਧਿਕਾਰੀ ਉਹਨਾਂ ਨੇ ਧਿਆਨ ਵਿੱਚ ਲਿਆਂਦਾ ਮਸਲਾ ਸਾਰਾ ਇਹ? ਐਕਸ਼ਨ ਸਰ।
ਅਜੇ ਡਿਟੇਲਿੰਗ ਹੀ ਕਰ ਰਹੇ ਹਾਂ, ਹਜੇ ਦੱਸਣਾ ਹੈ ਉਹਨਾਂ ਨੂੰ।
ਅੱਛਾ।
ਰਿਟਰਨ ਵਿੱਚ ਭੇਜਣਾ ਹੈ। ਹੂੰ।
ਗੱਲਬਾਤ ਕਰਨ ਲਈ ਧੰਨਵਾਦ।